ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਜੇ ਗੱਲਬਾਤ ਕਰ ਲਈਏ ਨਾ, ਬਿਮਾਰ ਹੋਣ ਤੋਂ ਬਾਅਦ ਹਫ਼ਤੇ ਬਾਅਦ ਲੱਗਿਆ ਅੱਜ ਆਪਾਂ ਪਹਿਲੀ ਵੀਡੀਓ ਕਵਰ ਕਰਨ। ਪਿੰਡ ਉੱਭਾ, ਤਹਿਸੀਲ ਤੇ ਜ਼ਿਲ੍ਹਾ ਮਾਨਸਾ, ਬਾਈ ਕਾਲੇ ਕੋਲੇ ਪਹੁੰਚੇ ਹੋਏ ਆ। ਝੋਟੀਆਂ ਦਿਖਾਵਾਂਗੇ 6 ਤੇ ਦਿਖਾਵਾਂਗੇ ਉਹੀ ਗੱਲ ਆ ਵੀ ਮਝੈਲਾਂ ਵਰਗੀਆਂ ਝੋਟੀਆਂ। ਤਿੰਨ ਹੈਗੀਆਂ ਨੇ ਪਹਿਲਾ ਸੂਆ, ਦੋ ਦੋ ਦੰਦ, ਤੇ ਤਿੰਨ ਹੈਗੀਆਂ ਨੇ ਦੂਜਾ ਸੂਆ, ਉਹ ਵੀ ਚਾਰ ਦੰਦ ਤੇ ਛੇ ਦੰਦ ਹੀ ਨੇ। ਕੁਆਲਿਟੀ ਕਬੂਲਟੀ ਹੈਗੀ ਆ ਸੱਜਣੋ ਐਂਡ ਜਮਾ। ਤੇ ਬਾਕੀ ਹੈਗੀਆਂ ਨੇ ਤਿਆਰ ਦੁੱਧ ਵਾਲੀਆਂ ਝੋਟੀਆਂ ਜੇ ਗੱਲਬਾਤ ਕਰ ਲਈਏ।
ਡੰਡਾ ਲੈ ਕੇ ਖੜ ਜਾ ਮੂਰੇ, ਡੰਡਾ ਲੈ ਜਾ ਮੂਰੇ ਉਧਰ।
ਦੁੱਧ ਸਾਰੀਆਂ ਥੱਲੀ ਤਿਆਰ ਆ ਗਿਆ ਇਹਨਾਂ ਥੱਲੇ। ਤੇ ਬਾਕੀ ਕਾਲੇ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲਿਆ ਵੀਰ, ਕਿਵੇਂ ਆ?
ਉਹ ਠੀਕ ਹੈ ਬਾਈ।
ਠੀਕ ਆ ਹਨਾ, ਸਰੀਰ ਡਾਊਨ ਆ।
ਵੀਰ ਯਾਰ ਸੈੱਲ ਵਾਲੇ ਘਟੇ ਪਿਆ ਯਾਰ, 7-8 ਦਿਨ ਹੋ ਗਏ ਭੈਣ ਦਾ ਉੱਠੇ ਹੀ ਨਹੀਂ ਜਾਂਦਾ ਜਮਾ ਯਾਰ।
ਹੁਣ ਸੈੱਲ ਇਹਦੇ ਘਟ ਗਏ, ਪਹਿਲਾਂ ਸੈੱਲ ਮੇਰੇ ਘਟ ਗਏ ਸੀ ਹਨਾ। ਆ ਵੀਡੀਓ ਆਪਾਂ ਵੀ ਤਕਰੀਬਨ 7-8 ਦਿਨਾਂ ਬਾਅਦ ਅੱਜ ਪਹਿਲੀ ਵੀਡੀਓ ਲੱਗਿਆ ਕਵਰ ਕਰਨ। ਪਰਲੇ ਬੰਨਿਓ ਕਰ ਲਈ ਸਟਾਰਟ।
ਹੋਰ ਬੜਾ ਬੁਰਾ ਹਾਲ ਹੋਇਆ ਪਿਆ ਫਸਣਾ।
ਆ ਜਾ ਤਰਸ, ਉਹ ਇਧਰਲੇ ਬੰਨੇ ਲਿਆ, ਤਰਸ ਲਿਆਉਂਦਾ ਜਾ ਕੇ ਅੱਜ ਘਰੋਂ ਆ ਝੋਟੀ ਤੇ ਮਾਰਦੇ ਇੱਕ ਨੰਬਰ ਵਾਲੀ ਤੇ। ਕੀ ਗੱਲਬਾਤ ਆ ਕਾਲੇ ਦੀ?
ਇਹ ਦੂਜਾ ਸੂਆ ਸੂਰੀ, ਕੱਲ ਸੂਈ ਆ ਬਾਈ ਗੁਰੀ।
ਸੂਆ ਦੂਜਾ ਤੇ ਸੂਈ ਹੈਗੀ ਆ ਕੱਲ ਦੀ।
ਹਾਂ,
ਤੇ ਬੌਲਾ ਫਿਰ ਕੀ ਕਹਿੰਦਾ ਹੁਣ?
ਬੌਲਾ ਹੋਊਗਾ ਬਾਈ 11-12 ਕਿਲੋ ਹੁਣ ਜਮਾ ਐਨ ਰੈਡੀ ਦਾ।
ਤੇ ਥਣ ਥੁਣ ਦੀ ਕੁਆਲਿਟੀ ਹੈਗੀ ਆ ਜਮਾਂ ਹੀ ਜਿਹੜੀ ਆਪਾਂ ਕਹਿ ਦਿੰਦੇ ਵੀ ਐਂਡ ਸਿਰਾ, ਵੀ ਇਹਨੂੰ ਆਪਾਂ ਸਿਰਾ ਕਹਿ ਸਕਦੇ ਆ, ਐਂਡ ਕੁਆਲਿਟੀ ਬਿਲਕੁਲ। ਆ ਥੋੜਾ ਡਰਦੀ ਜ਼ਰੂਰ ਆ ਨਾ। ਆ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਆ ਬੋਚ ਕੇ ਦਵਾ ਦੇ ਕਿਹੜਾ ਬੱਚੇ ਦਾ ਜ਼ਰੂਰ ਕਰਦੀ ਆ ਜਿਆਦੇ। ਸੂਆ ਹੈਗਾ ਦੂਜਾ ਤੇ ਥਣ ਇਹਨੂੰ ਲੱਗਿਆ ਸੱਜਣੋਂ ਦੂਰਾ ਤੇ ਲੱਗਿਆ ਵੀ ਕੱਲਾ ਕੱਲਾ ਤੇ ਲੱਗਿਆ ਵੀ ਐਨ ਬਾਈ ਪੂਰੇ ਗੈਪ ਤੇ ਆ।
ਬੱਚਾ ਖੋਲ ਕੇ ਤੋਰ ਸਰਪੰਚ ਮੂਹਰੇ ਆ ਜਾ।
ਚਬਾਈ ਦੀ ਗੱਲ ਕਿਵੇਂ ਆ ਇਹ?
ਚਬਾਈ ਦੀ ਇੱਕ ਨੰਬਰ ਗੁਰੀ ਬਾਈ।
ਉਹ ਕਹਾਂ ਬੱਚਾ ਤੋੜ ਦੇ ਨਾਲ ਸਰਪੰਚ। ਆ ਚਵਾਈ ਦੀ ਹੈਗੀ ਇੱਕ ਨੰਬਰ ਨੂੰ ਬੱਚੇ ਕਰਕੇ ਕਰਦੀ ਆ ਥੋੜਾ ਜਿਹਾ ਨਾ ਇਹਦਾ ਰਿਕਾਰਡ।
ਹਾਂ, ਬਾਕੀ ਸਿਰੇ ਆਪਣੀ ਘਰ ਦੀ ਵੀ ਮੰਨ ਗੁਰੀ।
ਠੀਕ ਆ ਗੱਲ।
ਹਾਂ, ਪਹਿਲੇ ਸੂਏ ਸੀਗਾ ਬਾਈ 16.5 17 ਕਿਲੋ ਦੁੱਧ ਇਹਦੇ ਥੱਲੇ।
ਤੇ ਬਾਕੀ ਇਹਦਾ ਥਣ ਥੁਣੇ ਦੀ ਕੁਆਲਿਟੀ ਦੱਸਦੀ ਵੀ ਆ ਹਨਾ।
ਹਾਂ, ਬੱਚਾ ਕੱਟਾ ਬਾਈ ਇਹਦੇ ਮਗਰ।
ਬੱਚਾ ਕੀ ਆ ਗਿਆ ਨਾਲ ਇਹਦੇ? ਤੇ ਇਸ ਵਾਰੀ ਕੀ ਰਿਪੋਰਟ ਆ, ਦੁੱਧ ਦੀ ਕਿੰਨਾ ਕੁ ਪਾ ਸਕਦੀ ਆ?
ਦੇ ਦੂ ਬਾਈ 18 ਕਿਲੋ ਦੁੱਧ, 17-18 ਕਿਲੋ ਗੁਰੀ, ਠੰਡਾ ਜਮਾ ਐਨ।
17 18 ਡੇਢ ਗੇੜਾ।
ਹਾਂ, ਜਮਾ ਐਨ ਖਾਲੀ ਕਰੀ ਵੀ ਆ ਬਾਈ ਰਾਤ 8:30 ਵਜੇ ਦੀ।
ਠੀਕ ਆ ਗੱਲ। ਆ ਆਰਡਰ ਉਡਰ ਆ ਗਿਆ ਇਹਦਾ, ਮਤਲਬ ਪੂਰਾ ਜੋਸ਼ ਵਾਲਾ ਤੇ ਥਣ ਥੁਣ ਲੱਗਿਆ ਐਨ ਪੂਰਾ ਟੌਪ ਕੁਆਲਿਟੀ ਦਾ। ਅਗਲੇ ਬੰਨੇ ਦਿਖਾ ਦੇ ਤਰਸ, ਇੱਥੋਂ ਇੱਥੇ ਮਾਰਦੇ ਕੈਮਰਾ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਰਿੰਗਾ ਤੇ ਬਾਡੀ ਬੂਡੀ ਵਾਲੀ ਹਰੇਕ ਪੱਖ ਤੋਂ ਲਾਜਵਾਬ ਆ।
ਬਾਕੀ ਸਿਰੇ ਬਾਈ ਉਹ ਵੀ ਥੱਲੋਂ ਐਨ ਗੁੱਦ ਵਰਗੀ ਚਬਾਈ ਆ ਗੁਰੀ।
ਥਣ ਦਾ ਗੈਪ ਬਹੁਤ ਜ਼ਿਆਦਾ ਆ ਗਿਆ, ਗੈਪ ਆ ਗਿਆ ਥਣਾਂ ਦਾ ਫੁੱਲ ਤੇ ਕੁਆਲਿਟੀ ਕਬੂਲਟੀ ਆ ਗਈ ਇਹਦੀ ਫੁੱਲ ਜਮਾ ਐਨ ਟੌਪਰ।
ਹਾਂ ਦੇ
ਪੈਸੇ ਇਹਦੇ ਕਾਲੇ ਕੀ ਰਹਿਣਗੇ ਰੇਟ ਇਹਦਾ?
ਇਹ ਗੁਰੀ ਕੱਟੀ ਦੇ ਦਾਂਗੇ 1,45,000 ਦੀ ਬਾਈ।
ਇਹ ਦੇ ਦਾਂਗੇ 1 ਲੱਖ ਤੇ 45 ਦੀ। ਬਾਈ ਕਹਿੰਦਾ ਲੈ ਇੱਥੋਂ ਗੈਪ ਗੂਪ ਦਿਖਾ ਦੇ ਦਰਸ ਲਾ ਕੇ ਨੇੜੇ, ਇੱਥੋਂ ਦਿਖਾ ਦੇ।
ਅੱਜ ਜਮਾ ਫਿਕਸ ਰੇਟ ਹੀ ਕਰਨੇ ਆਪਾਂ, ਕੋਈ ਉਹ ਨਹੀਂ।
ਚਬਾਈ ਚਬੂਈ ਹੋਊਗੀ ਇਹਦੀ ਮੋਗੇ ਵਾਲਾ ਸਿਸਟਮ
ਚਬਾਈ ਇੱਕ ਨੰਬਰ ਬਾਈ, 300 ਕਿਲੋਮੀਟਰ ਤੱਕ ਪਹੁੰਚ।
1 ਲੱਖ ਤੇ 45 ਚ।
ਹਾਂ, ਜੇ ਕੋਈ ਘਰੇ ਆ ਕੇ ਲੈ ਕੇ ਜਾਊ ਉਹੇ ਜਿਹਾ ਹਿਸਾਬ ਆ ਬਾਈ, ਨਹੀਂ ਸਰਲੇ ਸਿੱਟੇ ਦੀ ਥਣ ਘੱਟ ਵੱਧ ਦੀ, ਜਿੰਨਾ ਦੁੱਧ ਕਹੇ ਤਾਂ ਓਨੇ ਦੁੱਧ ਦੀ ਬਾਈ।
ਲੈ 300-300 ਮੀਲ ਉਹਦੇ ਚ ਛੋਟ ਹੋ ਜੂ।
ਬਾਕੀ ਸਿਰੇ ਕੱਲ ਸੂਈ ਆ, ਬੱਚੇ ਤੇ ਮਾਰਦੇ, ਅੱਜ ਵੀ 11 ਕਿਲੋ ਤੋਂ ਸਟਾਰਟਿੰਗ ਹੁੰਦੀ ਹੈ।
ਠੀਕ ਆ ਗੱਲ,
ਹਾਂ, ਕੱਲ ਸੂਈ ਵੀ ਹੈ ਆਥਣੇ।
ਠੀਕ ਆ।
ਤੇ ਹੁਣ ਲੈ ਚੱਲ ਤਰਸ 2 ਨੰਬਰ ਵਾਲੀ ਝੋਟੀ ਤੇ। ਉਹਦਾ ਸੂਆ ਕਿਹੜਾ ਬਾਈ?
ਇਹ ਪਹਿਲਾ ਸੂਆ ਗੁਰੀ, 2 ਦੰਦ ਹੈ ਮੂੰਹ ਤੋਂ ਬਾਈ।
ਇਹ ਦੰਦਾਂ ਚ ਆ ਗਈ 2 ਦੰਦ, ਸੂਆ ਹੈਗੀ ਆ ਪਹਿਲਾ, ਥਣ ਲੱਗਿਆ ਇਹਦਾ ਵੀ ਕੱਲਾ ਕੱਲਾ ਤੇ ਮਾੜਾ ਮੋਟਾ ਜਿਹਾ ਉਹ ਥਣਾ ਤੇ ਆ ਥਣਾ ਤੇ ਕਿਵੇਂ ਆ ਸੀਨ ਇਹਦੇ?
ਬਸ ਬੱਚੇ ਨੂੰ ਨਾ ਲਈ। ਇਹਦਾ ਬੱਚੇ ਇਹਨਾਂ ਦਾ ਬੌਲੀ ਨਾਲ ਮਾੜਾ ਮੋਟਾ ਉਹ ਹੋਇਆ ਵਿਆ, ਉਹ ਕੋਈ ਚੱਕਰ ਨਹੀਂ ਗੁਰੀ ਇਹਨਾਂ ਦਾ ਬਾਈ।
ਠੀਕ ਆ, ਦੁੱਖ ਦੱਖ ਤਾਂ ਨਹੀਂ ਮੰਨਦੀ?
ਨਾ ਨਾ, ਭੋਰਾ ਵੀ।
ਚਬਾਈ ਚਬੂਈ ਦੀ ਓਕੇ ਆ।
ਚਵਾਈ ਦੇ ਇੱਕ ਨੰਬਰ ਗੁਰੀ।
ਹਾਂ, ਇੱਥੋਂ ਇੱਥੋਂ ਮਾਰਦੀ ਤਰਸ, ਕੇਰਾਂ ਕਿਹੜਾ ਹੋਰ ਦਵਾ ਦੇ ਤਾਂ ਮੁੰਦਰੀ ਆ ਗਈ ਜਮੀ। ਸਿੰਗ ਸੁੰਗ ਦੀ ਗੱਲਬਾਤ ਕਰ ਲਈਏ ਸ਼ਕੀਨੀ ਦੀ, ਇੱਥੇ ਇੱਥੇ ਖੜਾ ਲਾ। ਹਾਂ, ਇੱਥੋਂ ਦਿਖਾ ਦੇ ਤਰਸ, ਫੇਸ ਕੁਆਲਿਟੀ ਮਾਰਦੇ, ਬਾਡੀ ਬੂਡੀ ਦਿਖਾ ਦੇ ਇਹਦੀ। ਤੇ ਜਿਹੜਾ ਥਾਣਾ ਥਣ ਤਾਂ ਉਹੀ ਗੱਲ ਆ ਵੀ ਐਂਡੇ ਲੱਗਿਆ ਜਮੀ। ਤੇ ਮੇਨ ਗੱਲ ਆ ਸਭ ਤੋਂ ਕੱਟੀ ਆ ਗਈ ਪੂਰੀ ਸ਼ਕੀਨ ਹਨਾ, ਸ਼ਕੀਨੀ ਚ ਫੁੱਲ ਆ ਗਈ।
ਹਾਂ ਬਾਈ,
ਇਹਦੇ ਨਾਲ ਬੱਚਾ ਕੀ ਆ ਕਾਲੇ?
ਇਹਦੇ ਮਗਰ ਕੱਟਾ ਬਾਈ, ਅੱਜ 8ਵਾਂ ਦਿਨ ਇਹਨੂੰ ਸੂਈ ਨੂੰ, ਹੁਣ 13.5 ਕਿਲੋ ਐਨ ਰੈਡੀ ਦਾ ਦੁੱਧ, ਚੋਣ ਦਾ ਦੁੱਧ ਹੈ।
ਡੰਗ ਦੋ ਡੰਗ ਤਸੱਲੀ ਕਰਾ ਦਾਂਗੇ।
ਪੰਜ ਡੰਗ ਚੋਲੇ ਬਾਈ ਭਮਾ ਅਗਲਾ।
ਠੀਕ ਆ ਗੱਲ। ਹਾਂ, ਲੈ ਚੱਲ ਪੁੱਛ ਗਈ। ਲੈ ਸੂਆ ਇਹਦਾ ਆ ਗਿਆ ਸੱਜਣੋਂ ਪਹਿਲਾ, ਦੰਦਾਂ ਚ ਆ ਗਈ 2 ਦੰਦ ਤੇ ਸਿੰਗ ਸੁੰਗ ਦੀ ਕੁਆਲਿਟੀ, ਬਾਡੀ ਬੂਡੀ ਦੀ ਕੁਆਲਿਟੀ ਹਰੇਕ ਪੱਖ ਤੋਂ ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਨਗੀਨੇ ਹੀ ਦਿਖਾਊਂਗਾ, ਬਾਈ ਕੋਲੇ ਨਗੀਨੇ ਹੀ ਨੇ ਅੱਜ। ਇਹਦੇ ਥੱਲੇ ਹੈਗਾ 13 ਕਿਲੋ ਰੈਡੀ ਦਾ,
13.5 ਕਿਲੋ ਗੁਰੀ ਰੈਡੀ ਦਾ ਐਨ ਦੁੱਧ ਬਾਈ।
2 ਦੰਦ, 8 ਦਿਨਾਂ ਦੀ ਸੂਈ ਹੋਈ।
ਹਾਂ, ਅੱਜ 8ਵਾਂ ਦਿਨ ਆ ਸੂਈ ਨੂੰ ਬਾਈ।
ਇਹਦਾ ਰੇਟ ਕੀ ਰਹੂਗਾ ਬਾਈ? ਕਿੰਨੇ ਦੀ ਛੱਡਦਾ?
ਇਹ ਕੱਟੀ 1,40,000 ਦੀ ਦੇ ਦਾਂਗੇ ਬਾਈ।
ਮਾਨ ਤਾਨ ਉਹ ਚੋਂ ਕਰ ਦਾਂਗੇ।
ਮਾਨ ਤਾਨ ਕਰਦਾ, ਕੋਈ ਚੱਕਰ ਨਹੀਂ। ਪਹੁੰਚ ਬਾਈ ਜਿੱਦਾਂ ਆਪਾਂ ਕਰੀਏ ਪਹੁੰਚ। ਇਹ ਤਾਂ ਗੁਰੀ ਉਹ ਆਂਗਾ ਬਾਈ, ਉਹ ਨਹੀਂ ਹੈਗਾ ਇਹ, ਉਹ ਚੱਕਰ ਨਹੀਂ ਹੈਗਾ ਲਹੂ ਲਹੂ ਵਾਲਾ, ਨਾ ਹੀ ਕੋਈ ਉਹਦੇ ਵਾਲਾ ਹੋਆ।
ਅੱਛਾ ਠੀਕ ਹੈ,
ਹੁਣ ਦੇਖ ਤੂੰ ਲੇਵਾ ਦੇਖ ਗੁਰੀ ਕਿੰਨਾ ਚੌੜਾ ਬਾਈ।
ਵੀ ਹਾਂ ਵੀ ਖਰੀਂਡ ਜਾ ਉਦਾਂ।
ਹਾਂ ਹਾਂ, ਇਹ ਤਾਂ ਉਹ ਖਰੀਂਡ ਜਿਹਦਾ ਬੌਲੀ ਨਾਲ ਪਾਟੇ ਵੇ ਨੇ ਯਾਰ।
ਠੀਕ ਹੈ ਗੱਲ ਆਏ,
ਥੋੜਾ ਜਿਹਾ ਨਾ ਜਦੋਂ ਲੈਤੀ ਸੀ ਆਪਾਂ ਬੁੜੀਆਂ ਸੀਗੀਆਂ, ਥਣ ਨਹੀਂ ਧੋਂਦੀਆਂ ਸੀ ਯਾਰ।
ਠੀਕ ਹੈ ਗੱਲ। ਇਹ ਦੇ ਦਾਂਗੇ ਬਾਈ ਕਹਿੰਦਾ 1 ਲੱਖ ਤੇ 40 ਦੀ, 13.5 ਕਿਲੋ 8 ਦਿਨਾਂ ਦੀ ਥੱਲੇ ਰੈਡੀ ਆ।
ਹਾਂ ਗੁਰੀ, ਇਹ ਵੀ ਦੇ ਦੂ 15 ਕਿਲੋ ਦੁੱਧ ਕੱਟੀ ਬਾਈ, ਐਨ ਰੈਡੀ ਦਾ ਦੁੱਧ ਆ ਗੁਰੀ ਹੁਣ ਬਾਈ।
ਤੇ ਹੁਣ ਮਾਰਦੇ ਤਰ 7 3 ਨੰਬਰ ਵਾਲੀ ਤੇ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਬਾਈ,
ਇਹਨੂੰ ਕਹਿ ਕਿਦਨ ਹੋ ਗਏ ਸੂਈ ਨੂੰ?
ਇਹਨੂੰ ਨੌਵਾਂ ਦਿਨ ਆ ਸੂਈ ਨੂੰ ਬਾਈ, ਮਗਰ ਕੱਟੀ ਆ ਇਹਦੇ।
ਇਹਦੇ ਨਾਲ ਕੱਟੀ 9 ਦਿਨਾਂ ਦੀ ਸੂਈ। ਦੰਦਾਂ 'ਚ ਕਿਵੇਂ ਕਾਲੇ ਇਹ?
ਦੰਦਾਂ 'ਚ 6 ਦੰਦ ਹੈ ਬਾਈ।
6 ਦੰਦ। ਦੁੱਧ ਕਿੰਨਾ ਰੈਡੀ ਦਾ ਹੁਣ?
ਹਾਂ, ਦੁੱਧ ਹੁਣ 15.5 ਕਿਲੋ ਐਨ ਰੈਡੀ ਦਾ ਦੁੱਧ ਆ ਬਾਈ।
15.5।
ਹਾਂ,
ਇਹਦੇ ਥੱਲੇ ਸੱਜਣੋਂ ਹੈਗਾ 15.5 ਕਿਲੋ, ਬਾਈ ਕਹਿੰਦਾ ਰੈਡੀ ਦਾ। ਜਿੰਨਾ ਦੁੱਧ ਬਾਈ ਨੇ ਦੱਸਿਆ, ਡੰਗ ਦੋ ਡੰਗ ਚਾਰ ਡੰਗ ਚਾਹੇ ਤਸੱਲੀ ਕਰਕੇ 10 ਡੰਗ ਵੀ ਚੋਲਿਓ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ।
ਬਾਕੀ ਬਾਈ ਗੁਰੀ ਆਪਾਂ ਜਿਹੜੀਆਂ ਪਹਿਲਾਂ ਵੀ ਕੱਟੀਆਂ ਵੇਚੀਆਂ ਉਹਦੇ ਦੁੱਧ ਰੈਡੀ ਵਾਲੀਆਂ, ਉਹ ਵੀ ਆਪਾਂ ਨੂੰ ਅਗਲਾ ਫੋਨ ਕਰਦਾ ਵੀ ਹਾਂ ਬਾਈ ਹੈਗਾ ਦੁੱਧ ਯਾਰ, ਤੂੰ ਜਿਹੜੇ ਹਿਸਾਬ ਨਾਲ ਕਹਿ ਕੇ ਗਿਆ ਸੀ।
ਹਾਂਜੀ ਠੀਕ ਆ ਗੱਲ। ਤੇ ਬਾਕੀ ਥਣ ਥੁਣ ਦੀ ਕੁਆਲਿਟੀ ਇਹਦੀ ਵੀ ਟੌਪ ਆ ਤੇ ਲੱਗਿਆ ਥਾਣਾ ਜਿਹੜਾ ਪੂਰੇ ਗੈਪ ਤੇ ਲੱਗਿਆ ਬਾਈ। ਹਾਂ ਲੈ ਚੱਲ ਕਾਲੇ ਨੂੰ। ਥਣ ਲੱਗਿਆ ਪੂਰੇ ਗੈਪ ਤੇ, ਤੇ ਆਰਡਰ ਦੀ ਜਿਹੜੀ ਸ਼ੇਪ ਆ, ਆਰਡਰ ਉਹੀ ਗੱਲ ਆ ਵੀ ਫਿਕਸ ਆਰਡਰ 'ਚ ਹੀ ਆ ਗਿਆ। ਤੇ ਨਾੜਾ ਨੂੜਾ ਅਗਲੇ ਬੰਨਿਓ ਦਿਖਾ ਦੀ ਤਾਂ ਸੁਰਲੇ ਬੰਨਿਓ, ਓਏ ਇਧਰਲੇ ਬੰਨਿਓ ਦਿਖਾ ਦੀ, ਅਗਲੇ ਬੰਨੇ ਲਾ ਕੇ ਨੇੜੇ, ਕਿਉਂਕਿ ਜੇ ਗੱਲਬਾਤ ਕਰ ਲਈ ਇਹਦੇ ਨਾੜਾ ਨੂੜਾ ਵੀ ਬਹੁਤ ਆ ਗਈਆਂ ਆਰਡਰ ਤੇ ਅਗਲੇ ਬੰਨੇ। ਤੇ ਥਾਣਾ ਜਿਹੜਾ ਇਧਰੋਂ ਪਿਛਾੜ ਵੀ ਦਿਖਾ ਦੇ।
ਗੁੱਠਾਂ ਗੱਠਾਂ ਦੇ ਗੁਰੀ ਕਿੱਡੀਆਂ ਕਿੱਡੀਆਂ ਨੇ ਕੱਟੀ ਦੀਆਂ, ਉਹ ਕੰਮ ਨਹੀਂ ਹੈਗਾ ਬਾਈ ਕੋਈ ਮਾੜੇ ਮੋਟੇ ਉਹਦੇ ਵਾਲਾ। ਦੇਖ
15.5 ਕਿਲੋ ਦੁੱਧ ਦੇ ਥੱਲੇ ਹੈਗਾ ਹਾਜ਼ਰ, ਦੰਦਾਂ 'ਚ ਹੈਗੀ ਆ 6 ਦੰਦ, ਸੂਆ ਹੈਗੀ ਆ ਦੂਜਾ ਤੇ ਨਾਲ ਹੈਗੀ ਆ ਕੱਟੀ ਤੇ ਕੱਦ ਵਿੱਡ ਹੈਗਾ ਫੁੱਲ ਵੱਡਾ।
ਮਗਰ ਕੱਟੀ ਆ ਬਾਈ।
ਇਹਦਾ ਰੇਟ ਕੀ ਰਹੂਗਾ ਕਾਲੇ?
ਇਹ ਵੀ ਕੱਟੀ 1,45,000 ਦੀ ਦੇ ਦਾਂਗੇ ਬਾਈ ਗੁਰੀ।
ਇਧਰੋਂ ਮਾਰ ਦੇ।
ਆਪਾਂ ਅੱਜ ਫਿਕਸ ਰੇਟ ਹੀ ਕਰਨਾ ਬਸ, ਜਮਾ ਆਪਾਂ ਕੋਈ ਬਾਹਲਾ ਵੱਡਾ ਉਹ ਨਹੀਂ ਕਰਨਾ।
ਠੀਕ ਹੈ ਗੱਲ।
ਕਿਉਂ ਬਿਮਾਰ ਹੋਣ ਕਰਕੇ ਬਾਈ ਹੁਣ ਤੈਨੂੰ ਪਤਾ ਬਾਹਲੇ ਦਿਨਾਂ ਬਾਅਦ ਵੀਡੀਓ ਪਾਈ ਹੈ ਨਾ, ਅੱਗੇ ਤਾਂ ਆਪਾਂ ਤੈਨੂੰ ਪਤਾ ਵੀਡੀਓ ਪਾਈ ਜਾਂਦੇ ਰੋਜ਼ਾਨਾ ਵਾਂਗੂ।
ਇਹ ਆ ਗਈ 3 ਨੰਬਰ ਤੇ, 15.5 ਕਿਲੋ ਦੁੱਧ ਰੈਡੀ ਦਾ, ਨਾਲ ਕੱਟੀ ਆ, ਦੰਦਾਂ 'ਚ 6 ਦੰਦ ਆ ਤੇ ਰੇਟ ਇਹਦਾ ਹੈਗਾ 1,45,000। ਤੇ ਹੁਣ ਮਾਰਦੇ ਤਰਸਾਲ ਨਗੀਨੇ ਤੇ ਉਹ 4 ਨੰਬਰ ਵਾਲੀ ਤੇ ਬੂਰੀ ਵੀ ਦਿਖਾਊਂਗਾ ਇੱਕ। ਹੁਣ ਮਾਰਦੇ 4 ਨੰਬਰ ਵਾਲੀ ਤੇ ਇਹਦਾ ਸੂਆ ਕਿਹੜਾ ਕਾਲੇ?
ਪਹਿਲਾ ਸੂਆ ਬਾਈ, ਦੰਦਾਂ 'ਚ ਦੋ ਆ,
ਸਿਰਫ 2 ਦੰਦ ਆ,
ਸਿਰਫ ਦੋ ਦੰਦ ਆ ਦੇ।
ਦੰਦਾਂ 'ਚ 2 ਦੰਦ। ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਮਗਰ ਕੱਟੀ ਆ ਬਾਈ।
ਇਹਦੇ ਨਾਲ ਵੀ ਕੱਟੀ ਆ।
ਹਾਂ,
ਇਹ ਆ ਗਈ ਸੱਜਣੋਂ 2 ਦੰਦ ਤੇ ਨਾਲ ਬਾਈ ਕਹਿੰਦਾ ਇਹਦੇ ਵੀ ਕੱਟੀ ਆ ਤੇ ਬਾਡੀ ਬੂਡੀ ਹੈਗੀ ਆ ਇਹਦੀ ਵੀ ਫੁੱਲ ਜਮਾ ਐਨ। ਤੇ ਸਿੰਗ ਸੁੰਗ ਆ ਗਿਆ ਬਿਲਕੁਲ ਰਿੰਗ ਸਿੰਗ ਚ ਆ ਗਈ। ਤੇ ਆ ਗਈ ਗੁੱਦ ਵਾਲੀ ਝੋਟੀ।
ਇਹ ਕੱਟੀ 20 ਕਿਲੋ ਦੁੱਧ ਪਾ ਦੂਗੀ ਗੁਰੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਚੌਥਾ ਦਿਨ ਆ ਬਾਈ ਸੂਈ ਨੂੰ, ਐਨ 17 ਕਿਲੋ ਦੁੱਧ ਅੱਜ ਐਨ ਰੈਡੀ ਦਾ ਤਿਆਰ ਆ ਬਾਈ ਇਹਦੇ ਥੱਲੇ।
ਚੌਥੇ ਦਿਨ 17, ਯਕੀਨ ਜਾਂ ਨਹੀਂ ਮੰਨਦਾ ਕੋਈ।
ਕੋਈ ਨਾ ਮੰਨੇ ਆਪਾਂ ਚਵਾ ਦਾਂਗੇ ਬਾਈ,
ਡੰਗ ਦੋ ਡੰਗ ਚਵਾ ਦਾਂਗੇ।
ਆਪਾਂ ਪੰਜ ਡੰਗ ਚੋਲੇ ਭਮਾ ਕੇ ਅਗਲਾ।
17 ਕਿਲੋ,
ਜੇ 17 ਕਿਲੋ ਹੋਇਆ ਫਿਰ ਤਾਂ ਰੁਪਈਏ ਲਵਾਂਗੇ, ਨਹੀਂ ਐ ਮੈਂ ਦੇਵਾਂਗੇ, ਆਪਣੀ ਤੋਕੜ ਮੋੜ ਦੇ ਅਗਲਾ।
2 ਦੰਦ ਕੱਟੀ ਆ ਸੱਜਣੋਂ ਤੇ ਦੁੱਧ ਬਾਈ ਕਹਿੰਦਾ 17 ਕਿਲੋ ਇਹਦੇ ਥੱਲੇ ਨੈਟ ਫੈਟ ਰੈਡੀ ਦਾ। ਤੇ ਬਾਕੀ ਜਿਹੜੀ ਬਾਡੀ ਆ, ਬਾਡੀ ਦੇਖ ਕੇ ਤੁਹਾਨੂੰ ਐ ਲੱਗੂ ਵੀ ਕੋਈ ਦੂਜੇ ਤੀਜੇ ਸੂਏ ਵਾਲੀ ਝੋਟੀ ਦੇਖ ਰਹੇ ਆਪਾਂ, ਕਿਉਂਕਿ ਸਿੰਗ ਸੁੰਗ ਦੀ ਕੁਆਲਿਟੀ ਵੀ ਪੂਰੀ ਲਾਜਵਾਬ ਆ ਗਈ, ਬਾਡੀ ਦੀ ਵੀ ਆ ਗਈ ਤੇ ਮੇਨ ਗੱਲ ਇਹਦੇ ਨਾਲ ਵੀ ਕੱਟੀ ਆ ਗਈ, ਨਾਲ ਵੀ ਇਹਦੇ ਕੱਟੀ ਆ ਗਈ। ਇਹਦੇ ਥੱਲੇ ਬਾਈ ਕਹਿੰਦਾ ਹੈਗਾ 17 ਕਿਲੋ ਰੈਡੀ ਦਾ। ਇਹਦਾ ਰੇਟ ਕੀ ਰਹੂਗਾ ਕਾਲੇ?
ਇਹਦਾ ਰੇਟ ਫੋਨ ਤੇ ਕਰਾਂਗੇ ਗੁਰੀ।
ਬਾਲੇ ਦਾ ਨਹੀਂ ਮੰਗਦਾ ਹੈ,
ਨਾ ਨਾ, ਬਾਹਲੇ ਨਹੀਂ ਮੰਗਦੇ ਬਾਈ, ਬਾਹਲੇ ਨਹੀਂ ਮੰਗਦੇ।
ਕਿਤੇ 10-12 ਲੱਖ ਮੰਗ ਲੈ ਮਾਂ ਵੀ ਜੀਰੀ ਜੂਰੀ ਵੱਡੀ ਹੋਈ ਹੈ।
ਨਾ ਨਾ, 10-12 ਲੱਖ ਨੂੰ ਤਾਂ ਇਹ ਕਿਹੜਾ ਸਾਲਾ ਕੋਈ ਟਰੈਕਟਰ ਹੈ
ਠੀਕ ਹੈ ਗੱਲ ਆ। ਦੁੱਧ ਆਪਾਂ ਪਿਲਾ ਦਿਆਂਗੇ।
ਗੁਰੀ। ਆਹ ਦੇ ਹੁਣ ਗੁਰੀ ਜੁਗਾੜ ਨਹੀਂ ਲੱਗਦਾ ਹੈਗਾ ਕਿਸੇ ਕੱਟੀ ਦੇ ਇਹ ਜਿਹਾ, ਤੈਨੂੰ ਦੱਸਾਂ ਬਾਈ। ਕੱਲੀ ਪਾ ਕੇ ਲੈ ਕੇ ਆਇਆ ਐਡੀ ਦੂਰੋਂ।
ਹਾਂ ਵੀ ਲੇਵਾ ਵੀ ਜਮਾ ਇਹਨੂੰ ਲਾਲ ਪਿਆ।
ਅਗਲਾ ਕਹਿੰਦਾ ਹੁੰਦਾ ਕੱਲੀ ਕੱਲੀ ਬਾਈ, 7,500 ਰੁਪਇਆ ਕੱਲੀ ਤੇ ਭਾੜਾ ਪਾ ਕੇ ਫੇਰ ਲੈ ਕੇ ਆਇਆ।
ਹਾਂ ਐ ਦੀ ਦਿਖਾ ਦਰਸ ਲੰਬਾਈ ਲੰਬੂਈ ਇੱਥੋਂ ਸ਼ਕੀਨੀ ਸ਼ਕੂਨੀ ਦਿਖਾ ਦੇ ਫੇਸ ਕੁਆਲਿਟੀ ਤੋਂ ਇੱਥੋਂ ਸ਼ਕੀਨ ਸ਼ਕੂਨ ਵੀ ਫੁੱਲ ਆ ਗਈ ਹਰੇਕ ਪੱਖ ਤੋਂ ਤੇ ਦੰਦਾਂ 'ਚ ਵੀ ਸਿਰਫ 2 ਦੰਦ ਨਾਲ ਕੱਟੀ ਤੇ ਦੁੱਧ ਬਾਈ ਕਹਿੰਦਾ ਹੈਗਾ 17 ਕਿਲੋ ਇਹਦੇ ਥੱਲੇ ਇਸ ਟਾਈਮ ਰੈਡੀ ਦਾ ਦੁੱਧ ਆ 17 ਕਿਲੋ।
ਸਿਰਫ ਦੋ ਦੰਦ ਬਾਈ, ਮੂੰਹ ਪੱਟ ਲੈ ਭਮਾ ਕੇ, ਕੋਈ ਚੱਕਰ ਨਹੀਂ ਕੋਈ।
17 ਕਿਲੋ ਦੁੱਧ ਬਹੁਤ ਜ਼ਿਆਦਾ ਹੋ ਜਾਂਦਾ ਮੇਰੇ ਅੰਗ ਦੇ ਹਿਸਾਬ ਨਾਲ। ਚਵਾਈ ਦੀ ਕਿਵੇਂ ਕਾਲੇ?
ਚਵਾਈ ਦੇ ਇੱਕ ਨੰਬਰ ਗੁਰੀ, ਧਾਰ ਮਾਰਨ ਦੀ ਵੀ ਲੋੜ ਨਹੀਂ ਬਾਈ ਆਪਣੀ ਕੱਟੀ ਦੇ ਕਿਸੇ ਦੇ ਵੀ।
ਤੇ ਸੁਭਾਅ ਦੀ ਵੀ ਠੰਡੀ ਆ ਗਈ ਮੇਨ ਗੱਲ ਇਹਦਾ।
ਸੁਭਾਅ ਦੀ ਐਨ ਜਮਾ ਲੈ, ਜਿੱਦਾਂ ਮਰਜ਼ੀ ਕੋਈ ਉਹ ਕਰੀ ਜਾ ਲੈ, ਲੈ ਜਿੱਦਾਂ ਮਰਜ਼ੀ ਕਰੀ ਜਾ ਗੁਰੀ, ਉਹ ਕੋਈ ਚੱਕਰ ਨਹੀਂ ਹੈਗਾ ਬਾਈ।
ਠੀਕ ਹੈ ਗੱਲ। ਇਹਦਾ ਰੇਟ ਕਰਾਂਗੇ ਫੋਨ ਤੇ।
ਲੈ ਲੈ,
ਤੇ ਹੁਣ ਲਿਆ ਬੂਰੀ ਨੂੰ, ਬੂਰੀ ਝੋਟੀ ਖੋਲ ਲਿਆ, ਬੂਰੀ ਵੀ ਦਿਖਾ ਦਈਏ ਕਿਉਂਕਿ ਉਤਸੁਕਤਾ ਸੱਜਣਾ ਦੀ ਵਧੀ ਜਾਂਦੀ ਆ। ਇਹਦਾ ਬੂਰੀ ਦਾ ਕਿਹੜਾ ਸੂਆ ਕਾਲੇ?
ਬੂਰੀ ਦਾ ਪਹਿਲਾ ਸੂਆ, ਚਾਰ ਦੰਦ ਆ ਬਾਈ।
ਵੱਡੀ ਬੁੱਢੀ ਇਹ ਵੀ ਬਹੁਤ ਆ ਯਾਰ ਪਹਿਲਣ ਦੇ ਹਿਸਾਬ ਨਾਲ।
ਹਾਂ, ਇਹ ਪਰਸੋਂ ਸੂਈ ਆ ਗੁਰੀ।
ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਮਗਰ ਕੱਟਾ ਬਾਈ।
ਬੂਰਾ। ਇਹਦੇ ਨਾਲ ਬੁੱਲ ਆ ਗਿਆ।
ਹਾਂ, ਬੂਰਾ ਕੱਟਾ ਇਹਦੇ ਮਗਰ।
ਤੇ ਇਹਦਾ ਕੱਦ ਆ ਗਿਆ ਸੱਜਣੋ ਪੂਰਾ ਫੁੱਲ ਵੱਡਾ ਹੀ ਆ ਗਿਆ, ਜਿੱਡਾ ਵੀ ਆਪਾਂ ਕਹਿ ਦਈਏ। ਇਹ ਕੋਈ ਛੋਟੀਆਂ 'ਚ ਨਹੀਂ ਹੈਗੀ ਝੋਟੀ, ਛੋਟੀਆਂ 'ਚ ਕੋਈ ਵੀ ਝੋਟੀ ਨਹੀਂ ਹੈਗੀ ਅੱਜ ਜਿੰਨੀਆਂ ਮੈਂ ਦਿਖਾਈਆਂ ਤੁਹਾਨੂੰ, ਸਾਰੀਆਂ ਵੱਡੇ ਕੱਦ ਕਾਠ 'ਚ ਹੀ ਆ ਗਈਆਂ।
ਦੰਦਾਂ 'ਚ 4 ਦੰਦ, ਸੂਈ ਕਦੋਂ? ਪਰਸੋਂ ਬਾਈ?
ਹਾਂ, ਪਰਸੋਂ ਸੂਈ ਆ ਗੁਰੀ।
ਇਹ ਥੱਲੇ ਕਿੰਨੀ ਬੌਲੀ ਆ ਹੁਣ?
ਇਹਦੇ ਥੱਲੇ 12-13 ਕਿਲੋ ਬੌਲੀ ਹੋਊ ਬਾਈ ਹੁਣ।
12 ਕਿਲੋ ਹੈਗੀ ਠੰਡੀ?
ਹਾਂ, ਐਨ ਠੰਡੀ ਜਮਾ ਬਾਈ।
ਇਹ ਕੀ ਪਰਫਾਰਮੈਂਸ ਕਰ ਸਕਦੀ ਆ ਫਿਰ?
ਇਹ ਵੀ 15-16 ਕਿਲੋ ਦੁੱਧ ਪਾ ਦੂ ਕੱਟੀ ਬਾਈ।
ਹਾਂ, ਜਿਹੜੀ ਥੱਲੇ 12-13 ਕਿਲੋ ਅੱਜ ਰੈਡੀ ਦਾ, ਉਹ 15 ਕਿਲੋ ਉਹਨੂੰ ਕੋਈ ਜ਼ਿਆਦਾ ਵੀ ਨਹੀਂ ਹੈ ਨਾ।
ਹਾਂ ਹਾਂ ਹਾਂ, ਨਾ ਪਾ ਦੂ ਪੂਰੀ, ਚਵਾਈ ਨਹੀਂ ਲੱਗਦੀ ਕਿਸੇ ਕੱਟੀ ਦੇ ਇਹ ਜੀ ਯਾਰ ਪਹਿਲਣ ਦੇ।
ਤੇ ਬਾਕੀ ਚਬਾਈ ਕਿਵੇਂ ਆ ਇਹਦੀ?
ਮੈਂ ਜਮਾ ਤੈਨੂੰ ਦੱਸੀ ਜਾਂਦਾ, ਜਮਾ ਐਨ ਗੁੱਦ ਵਰਗੀ ਬਾਈ।
ਹਾਂ, ਕੇਰਾਂ ਗੇੜਾ ਹੋਰ ਕਢਾ ਦੇ।
ਧਾਰ ਮਾਰਨ ਦੀ ਵੀ ਐ ਹੱਥ ਲਾਉਣ ਦੀ ਲੋੜ, ਆਪੀ ਧਾਰ ਵੱਜੂ।
ਅੱਛਾ, ਗਾਵਾਂ ਵਾਂਗੂ ਪੋਲੀ ਚਬਾਈ ਜਮਾ।
ਹਾਂ
ਤੇ ਆ ਗਈ ਇਹ ਪਿਓਰ ਬੂਰੀ ਚ ਹਨਾ।
ਹਾਂ, ਆ ਗਈ ਪਿਓਰ ਬੂਰੀ ਚ, ਇੰਨੀ ਹੈਗਾ ਬਾਈ। ਲੈ ਕੋਈ ਠੰਡੀ ਸਾਲੀ ਜਿੱਦਾਂ ਦੀ ਮਰਜ਼ੀ ਲੈ, ਜਿੱਦਾਂ ਮਰਜ਼ੀ ਉਹ ਕਰੀ ਜਾਈਂ ਤੂੰ।
ਹਾਂ, ਇੱਥੇ ਰੋਕੀ। ਤੇ ਬਾਕੀ ਇੱਥੇ ਰੋਕ ਕੇ ਇੱਥੋਂ ਕੱਦ ਕਾਠ ਦਾ ਆਈਡੀਆ ਆ ਜਾਊਗਾ। ਕੱਦ ਇਹਦਾ ਆ ਗਿਆ ਫੁੱਲ ਵੱਡਾ। ਬਾਕੀ ਨੇੜੇ ਆ ਕੇ ਦੇਖੋਗੇ ਵੀ ਕੱਦ ਛੋਟੇ ਕੱਦ ਨੂੰ ਆਪਾਂ ਵੱਡਾ ਨਹੀਂ ਦੱਸਦੇ, ਇਹਦਾ ਕੱਦ ਵੱਡਾ ਹੀ, ਵੱਡੀਆਂ 'ਚ ਹੀ ਆ ਗਿਆ ਝੋਟੀ 'ਚ।
ਹਾਂ,
ਦੰਦਾਂ 'ਚ ਆ ਗਈ 4 ਦੰਦ, ਨਾਲ ਮੇਲ ਕਾਫ, 12 ਕਿਲੋ ਬੌਲੀ ਬਾਈ ਕਹਿੰਦਾ ਰੈਡੀ ਦਾ। ਇਹਦਾ ਰੇਟ ਕਾਲੇ ਕੀ ਰਹੂਗਾ?
ਇਹਦਾ ਰੇਟ ਕੋ ਬੰਦ ਆ, ਇੱਕ ਮਿੰਟ ਬਾਈ।
ਕੱਦ ਆ ਗਿਆ ਫੁੱਲ ਵੱਡਾ, ਸੂਆ ਆ ਗਿਆ ਪਹਿਲਾ, ਦੰਦਾਂ ਤੋਂ ਮੈਂ ਆ ਗਈ 4 ਦੰਦ। ਪੈਸੇ ਦੱਸ ਦੇ ਦੇ ਹੁਣ।
ਇਹ ਕੱਟੀ 1,55,000 ਦੀ ਦੇ ਦਾਂਗੇ ਗੁਰੀ।
1.55 ਦੀ ਮਾਨਤਾਨ ਉਹ ਚੋਂ ਕਰ ਦਾਂਗੇ।
ਹਾਂ, ਮਾਣ ਤਾਣ ਕਰ ਦਾਂਗੇ ਬਾਈ ਆਪਣੀ। ਬਾਕੀ ਆਪਾਂ ਜਿਵੇਂ ਦੱਸਿਆ ਵਿਆ 300 ਕਿਲੋਮੀਟਰ ਤੱਕ, 300 ਹੋਵੇ, 350 ਹੋਵੇ, 400 ਹੋਵੇ ਤਾਂ ਆਪਣੀ ਪਹੁੰਚ ਆ ਬਾਈ।
ਹਾਂਜੀ ਠੀਕ ਹੈ, 400 ਤੱਕ ਵੀ ਪਹੁੰਚ ਕਰ ਦਾਂਗੇ।
400 ਤੱਕ ਵੀ ਪਹੁੰਚ ਕਰ ਦਾਂਗੇ।
ਤੇ ਹੁਣ ਉਹ ਲਾਸਟ ਵਾਲੀ ਕੱਟੀ ਖੋਲਿਆ।
ਥਣ ਮਣ ਦੀ ਬਾਈ ਸਰਲੇ ਸਿੱਟੇ ਦੀ, ਥਣ ਘੱਟ ਵੱਧ ਦੀ, ਜਿੰਨਾ ਦੁੱਧ ਕਹੇ ਤਾਂ ਉਹਨੇ ਦੁੱਧ ਦੀ, ਸਭ ਕਾਹੇ ਦੀ ਗਰੰਟੀ ਹੋਊ।
ਠੀਕ ਹੈ ਜੀ, ਹਰੇਕ ਚੀਜ਼ ਦੀ।
ਜੇ ਅਗਲਾ ਘਰੋਂ ਲੈ ਕੇ ਜਾਊਗਾ ਤਾਂ ਮਾਨ ਤਾਨ ਕਰਾਂਗੇ ਬਾਈ, ਜੇ ਅਗਲਾ ਮੰਗਾਊਗਾ ਤਾਂ ਆਪਾਂ ਕੋਈ ਚੱਕਰ ਨਹੀਂ, ਜਿਹੇ ਜਿਹਾ 2 ਰੁਪਈਏ ਦਾ ਮਾਨ ਸੋੜ ਸੱਪਾ ਹੋਇਆ ਉਹਦੇ ਚੋਂ ਵੀ ਕਰਾਂਗੇ, ਕੋਈ ਗੱਲ ਨਹੀਂ।
ਹਾਂਜੀ ਠੀਕ ਹੈ, ਠੀਕ ਹੈ ਗੱਲ। ਤੇ ਹੁਣ ਉਹ ਖੋਲਿਆ 6 ਨੰਬਰ ਵਾਲੀ ਲਾਸਟ ਕੱਟੀ, ਉਹਦਾ ਸੂਆ ਕਿਹੜਾ ਕਾਲੇ?
ਉਹਦਾ ਦੂਜਾ ਸੂਆ, 4 ਦੰਦ ਆ ਬਾਈ।
4 ਦੰਦ, ਦੂਜਾ ਸੂਆ, ਬੱਚਾ ਕੀ ਆ ਗਿਆ ਨਾਲ?
ਹਾਂ, ਬੱਚਾ ਕੱਟਾ ਬਾਈ, ਇਹਨੂੰ 5 ਦਿਨ ਹੋ ਗਏ ਅੱਜ ਸੂਈ ਨੂੰ ਗੁਰੀ।
ਠੀਕ ਹੈ ਗੱਲ। ਦੁੱਧ ਕਿੰਨਾ ਰੈਡੀ ਦਾ ਹੁਣ?
ਦੁੱਧ ਇਹਦੇ ਥੱਲੇ 12 ਕਿਲੋ ਹੁਣ ਰੈਡੀ ਦਾ ਦੁੱਧ ਆ ਬਾਈ।
12 ਕਿਲੋ ਇਹਦੇ ਥੱਲੇ ਹੈਗਾ ਇਸ ਟਾਈਮ ਤਿਆਰੀ ਦਾ।
ਇਹਨੂੰ ਬੱਚਾ ਵੀ ਚੁੰਗ ਗਿਆ ਗੁਰੀ।
ਅੱਛਾ ਇਹ
ਹਾਂ, ਇਹਨੂੰ ਬੱਚਾ ਵੀ ਚੁੰਗ ਗਿਆ, ਹੁਣ ਥੋੜੀ ਸਿੱਧੀ ਕਰੀ ਵੀ ਆ ਬਸ।
ਅੱਛਾ ਆ ਇਹ ਵੀ
ਆਦੇ ਹੁਣ ਤਾਂ ਹੀ ਮਾੜਾ ਜਿਹਾ ਪਾਸਾ ਪਾਸਾ ਜਿਹਾ ਵੀ ਦਿਖਾਉਂਦੀ ਹੋਊ ਆਦੇ
ਉਦਾਂ ਕਸਹਿਰ ਜਮਾ।
ਜਮਾ ਐਨ ਯਾਰ ਤੈਨੂੰ ਦੱਸੀ ਜਾਂਦਾ ਵੀ ਧਾਰ ਮਾਰਨ ਦੀ ਵੀ ਨਹੀਂ ਲੋੜ ਬਾਈ।
ਠੀਕ ਹੈ ਗੱਲ। ਘੇਰਾ ਹੋਰ ਘੁਮਾ ਦੇ ਇੱਥੋਂ। ਕੱਦ ਵੱਡਾ ਇਹਦਾ ਵੀ ਫੁੱਲ ਵੱਡਾ ਆ ਗਿਆ ਤੇ ਸ਼ਕੀਨ ਇਹ ਵੀ ਫੁੱਲ ਆ ਗਈ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬਾਈ ਪਹਿਲਣਾ ਜਾਂ ਦੂਜੇ ਸੂਏ ਦੀਆਂ ਝੋਟੀ ਲੈ ਕੇ ਆਉਂਦਾ, ਜ਼ਿਆਦਾਤਰ ਦੰਦਾਂ 'ਚ ਹੀ ਹੁੰਦੀਆਂ ਬਾਈ ਕੋਲੇ ਤੇ ਸ਼ਕੀਨ ਵੀ ਪੂਰੀਆਂ ਹੁੰਦੀਆਂ। ਤਕਰੀਬਨ ਤਕਰੀਬਨ ਜ਼ਿਆਦਾ ਮਾਲ ਆ ਜਿਹੜਾ ਉਰੋਂ ਮੇਰਾ ਖਿਆਲ ਆ ਆਨਲਾਈਨ ਹੀ ਜਾਂਦਾ ਬਾਈ ਹਨਾ।
ਹਾਂ, ਆਨਲਾਈਨ ਹੀ ਮਾਲ ਜਾਂਦਾ ਬਾਈ ਗੁਰੀ ਸਾਰਾ।
ਇਹਦਾ ਕੀ ਰੇਟ ਰਹੂਗਾ ਕਾਲੇ?
ਇਹ ਕੱਟੀ 1,35,000 ਦੀ ਦੇ ਦਾਂਗੇ ਬਾਈ।
ਉਹ ਚੋਂ ਕਰ ਦਾਂਗੇ ਮਾਨ ਤਾਨ।
ਹਾਂ, ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਬਾਈ।
ਕਿੰਨੇ ਦਿਨ ਦੀ ਸੂਈ ਦੱਸਿਆ ਇਹ?
ਇਹਨੂੰ 5 ਦਿਨ ਹੋ ਗਏ ਬਾਈ ਸੂਈ ਨੂੰ।
12 ਕਿਲੋ ਰੈਡੀ।
ਹਾਂ, 12 ਕਿਲੋ ਦੁੱਧ ਐਨ ਰੈਡੀ ਦਾ ਥੱਲੇ।
ਕਿੰਨਾ ਕੁ ਪਾ ਦੂਗੀ ਇਹ?
ਦੁੱਧ ਇਹ ਵੀ 15 ਕਿਲੋ ਦੇ ਦੂ ਗੁਰੀ।
14-15 ਕਿਲੋ ਪਾ ਦੂ ਹਨਾ।
ਹਾਂ, ਇਹਦੇ ਥੱਲੇ 13 13.5 ਕਿਲੋ ਦੁੱਧ ਸੀ ਪਹਿਲਣ ਥੱਲੇ ਬਾਈ।
ਉਦਾਂ ਬਰੀਕ ਬਰੂਕ ਫੁੱਲ ਆ ਗਈ, ਸ਼ਕੀਨ ਇਹ ਵੀ ਪੂਰੀ ਆ ਗਈ। ਤੇ ਇਹ
ਇਹ ਥੋੜੀ ਜਿਹੀ ਨਾ ਮੈਂ ਸਿੱਧੀ ਕਰਤੀ ਸੀ ਯਾਰ, ਇੱਕ ਪਾਸਾ ਚੁੰਗ ਗਿਆ ਸੀ ਬਾਈ ਆਦੇ ਆਹ।
ਅੱਛਾ
ਇਹ ਤਾਂ ਪੂਰੀ ਫੁੱਲ ਸੋਹਣੀ ਬਣੀ ਵੀ ਸੀ ਥੱਲੋਂ।
ਠੀਕ ਆ ਗੱਲ।
ਬਾਕੀ ਤੈਨੂੰ ਪਤਾ ਹੁਣ ਭੀੜ ਭੜੱਕਾ ਦੇਖ ਲੈ ਯਾਰ, ਇੰਨੇ ਚ ਬੱਚਾ ਚੁੰਗ ਜਾਂਦੇ ਨੇ ਬਾਈ।
ਨਾ ਠੀਕ ਹੈ ਗੱਲ। ਆ ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ 88476 ਬਾਈ 55192।
ਹਾਂਜੀ, ਦੂਸਰਾ ਵੀ ਬੋਲੋ।
ਇਹਦਾ ਆਪਣਾ ਕਾਲਿੰਗ ਵਾਲਾ ਨੰਬਰ ਆ ਬਾਈ।
ਹਾਂਜੀ।
ਜਿਹੜਾ WhatsApp ਵਾਲਾ ਨੰਬਰ ਆ ਉਹ 94655 24996।
ਹਾਂਜੀ। ਆ ਬਾਕੀ ਅੱਜ ਦੀ ਵੀਡੀਓ ਆਪਾਂ ਬਣਾਈ ਆ ਸੱਜਣੋਂ ਬਾਈ ਕਾਲੇ ਦੇ ਘਰੋਂ, ਪਿੰਡ ਉੱਭਾ, ਤਹਿਸੀਲ ਤੇ ਜ਼ਿਲ੍ਹਾ ਮਾਨਸਾ। 6 ਝੋਟੀਆਂ ਦਿਖਾਈਆਂ, ਉਹਨਾਂ ਚੋਂ 3 ਪਹਿਲਣਾਂ ਦਿਖਾਈਆਂ, 2 2 ਦੰਦ ਤੇ 4 ਦੰਦ, ਤੇ 3 ਦਿਖਾਈਆਂ ਦੂਜੇ ਸੂਏ ਹੈਗੀਆਂ, ਉਹ ਵੀ ਦੰਦਾਂ 'ਚ ਹੀ ਨੇ।
ਹਾਂ, ਦੁੱਧ ਰੈਡੀ ਵਾਲੀਆਂ ਗੁਰੀ, ਕੋਈ ਮਰਜ਼ੀ ਆ ਕੇ ਬਾਈ, ਭਾਵੇਂ ਪੰਜ ਡੰਗ ਚੋਲੇ ਅਗਲਾ ਆ ਕੇ, ਭਾਵੇਂ ਬਾਈ ਜਿਵੇਂ ਆਪਣੀ ਪਹਿਲਾਂ ਆਪਾਂ ਕੱਟੀਆਂ ਦੀ ਵੀਡੀਓ ਪਾਈ ਸੀ, ਉਹ ਆਪਣੀਆਂ ਜੋੜੇ ਨਵੇਂ ਸ਼ਹਿਰ ਗਈਆਂ ਨੇ।
ਆ ਤਿਆਰ ਦੁੱਧ ਵਾਲੀਆਂ ਨੇ। ਠੀਕ ਹੈ ਗੱਲ, ਠੀਕ ਹੈ ਗੱਲ,
ਉਹ ਬੰਦੇ ਇੰਗਲੈਂਡ ਨੇ ਆਪ।
ਠੀਕ ਹੈ,
ਹਾਂ, ਉਹਨਾਂ ਨੇ ਕਿਹਾ ਸੀ ਨਹੀਂ ਕੋਈ ਨਹੀਂ ਬੰਦਾ ਦੱਸਦਾ ਹੁੰਦਾ ਬਾਈ ਮੰਗਾ ਕੇ, ਉਹ ਬੰਦੇ ਨੇ ਆਪ ਕਿਹਾ, ਕਹਿੰਦੇ ਯਾਰ ਕਿੰਨਾ ਕਾਲੇ ਤੂੰ ਕਿਹਾ ਸੀ ਉਦੋਂ ਕਿਲੋ ਕਿਲੋ ਦੁੱਧ ਵੱਧ ਸਾਡੇ ਕੋਲੇ ਹੈਗੇ ਨੇ।
ਠੀਕ ਹੈ ਵੀ ਵੱਧ ਹੀ ਨਿਕਲੇ, ਘੱਟ ਨਾ ਨਿਕਲੇ, ਕਹਿਣ ਦਾ ਭਾਵ ਆ।
ਹਾਂ, ਆਪਾਂ 15-15 ਕਿਲੋ ਕਿਹਾ ਸੀ, ਉਹ ਕਹਿੰਦੇ 16.5 16 ਕਿਲੋ ਦੁੱਧ ਆ ਬਾਈ ਹੁਣ।
ਠੀਕ ਹੈ ਗੱਲ ਆ।
ਹਾਂ,
ਤੇ ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ, ਜੇ ਕਿਸੇ ਸੱਜਣ ਨੂੰ ਕੋਈ।
ਆ ਵੀ ਆਪਾਂ ਬੂਰੀ ਦੀ ਵੀਡੀਓ ਬਣਵਾਤੀ ਚੱਲ ਹਨਾ, ਇਹ ਵੀ ਬੂਰੀ ਉਹਨਾਂ ਦੇ ਜਾਣੀ ਆ ਬਾਈ।
ਹਾਂਜੀ, ਠੀਕ ਹੈ ਗੱਲ,
ਹਾਂ, ਆ ਵੀ ਕੱਟੀ ਦੀ ਆਪਾਂ ਬਣਵਾਤੀ, ਇਹ ਵੀ ਜਾਣੀ ਹੈਗੀ।
ਠੀਕ ਹੈ ਗੱਲ,
ਇਹ ਵੀ ਚੱਲ ਆਪਾਂ ਉਦਾਂ ਵੀਡੀਓ ਬਣਵਾਤੀ, ਕੋਈ ਗੱਲ ਨਹੀਂ।
ਠੀਕ ਹੈ ਗੱਲ ਆ। ਕਈ ਵਾਰੀ ਕੋਈ ਸੱਜਣ ਸ਼ੌਕੀਨ ਹੁੰਦਾ ਹੋਰ, ਪਹਿਲਾਂ ਉਹਨਾਂ ਨੂੰ ਦੇ ਦਈਏ, ਕੋਈ ਹੋਰ ਆ ਗਿਆ।
ਹਾਂ ਹਾਂ ਹਾਂ,
ਤੇ ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ, ਜੇ ਕਿਸੇ ਸੱਜਣ ਨੂੰ ਕੋਈ ਦਿੱਕਤ ਇਹਦੇ 'ਚ ਲੱਗਦੀ ਆ ਤਾਂ ਉਹ 2 ਟਾਈਮ, 4 ਟਾਈਮ, 5 ਟਾਈਮ ਬਾਈ ਕੋਲੇ ਤੋਲ ਕੇ ਚੈੱਕ ਕਰਕੇ ਉਰੋਂ ਜਾ ਸਕਦੇ ਨੇ।
ਖਾਣ ਪੀਣ ਨੂੰ, ਰੋਟੀ ਪਾਣੀ, ਨਹਾਉਣ ਧੋਣ ਨੂੰ ਸਭ ਕੁਝ ਮਿਲੂ। ਚਵਾਰਾ ਵਿਹਲਾ, ਭਾਵੇਂ ਪੰਜ ਡੰਗ ਰਹਿ ਪਿਆ ਅਗਲਾ, ਪੰਜ ਡੰਗ ਰਹਿ ਲਿਆ ਅਗਲਾ, ਚੋ ਕੇ ਮਈਆਂ ਫੇਰ ਲੈ ਕੇ ਜਾਵੇ ਗੁਰੀ।
ਪੈਣ ਨੂੰ ਚਬਾਰਾ ਮਿਲੂ। ਠੀਕ ਹੈ, ਕਹਿਣ ਦਾ ਭਾਵ ਵੀ ਆਪਾਂ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਗਰੰਟੀ ਨਾਲ ਦੇਵਾਂਗੇ ਬਾਈ ਗੁਰੀ, ਉਹ ਕੰਮ ਨਹੀਂ ਆਪਾਂ ਕਰਦੇ।
ਤੇ ਬਾਕੀ ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ, 400 ਕਿਲੋਮੀਟਰ ਤੱਕ ਬਾਈ ਕਹਿੰਦਾ ਆਪਾਂ ਪਹੁੰਚ ਵੀ ਕਰ ਦਾਂਗੇ। ਇਹਨਾਂ ਚੋਂ ਜਿਹੜਾ ਵੀ ਨਗੀਨਾ ਤੁਹਾਨੂੰ ਪਸੰਦ ਆਊਗਾ, ਤਸੱਲੀ ਕਰਕੇ ਬਾਈ ਕਾਲੇ ਤੋਂ ਖਰੀਦ ਲਿਓ। ਪਿੰਡ ਉੱਭਾ, ਤਹਿਸੀਲ ਤੇ ਜ਼ਿਲ੍ਹਾ ਮਾਨਸਾ। ਧੰਨਵਾਦ ਜੀ।